2 ਕਰੋੜ ਦੀ ਬੋਲੀ ਦੇ ਨਾਲ ਮਸ਼ਹੂਰ ਹੋਏ ਗੁਰਦਾਸਪੁਰ ਦੇ ਬਲਾਕ ਡੇਰਾ ਬਾਬਾ ਨਾਨਕ ਦੇ ਅਦੀਨ ਪੰਡੇ ਪਿੰਡ ਹਰਦੋਵਾਲ ਕਲਾਂ ਦੇ ਵਿੱਚ ਮਾਮੂਲੀ ਗੱਲ ਨੂੰ ਲੈ ਕੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ 10 ਦੇ ਕਿ ਮੋਟਰਸਾਈਕਲ ਲਗਾਉਣ ਨੂੰ ਲੈ ਕੇ ਹੋਈ ਮਾਮੂਲੀ ਜਹੀ ਬੈਸਬਾਜੀ ਤੋਂ ਬਾਅਦ ਇੱਕ ਕਾਰ ਦੇ ਉੱਪਰ 6-7 ਹਮਲਾਵਰ ਆਏ ਨੇ ਅਤੇ ਉਹਨਾਂ ਦੇ ਵਿੱਚੋਂ ਕੁਝ ਨੇ ਕਾਰ ਦੇ ਮੈਂਬਰਾਂ ਦੇ ਉੱਪਰ ਸਿੱਧੀਆਂ 5 ਗੋਲੀਆਂ ਚਲਾਈਆਂ ਨੇ ਅਤੇ ਟਰੈਕਟਰ ਦੀ ਵੀ ਪੰਨ ਤੋੜ ਕੀਤੀ ਹੈ ਘਟਨਾ ਦੀ ਸੂਚਨਾ ਮਿਲਦੇ ਹੀ ਮਲੇਵਾਲ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਬਲਵਿੰਦਰ ਸਿੰਘ ਪੁਲਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਨੇ ਅਤੇ ਉਹਨਾਂ ਨੇ ਜਾਂਚ ਕੀਤੀ ਹੈ ਅਤੇ ਮੌਕੇ ਤੋਂ ਤਿੰਨ ਖੋਲ ਵਿਭਰਾਮਤ ਕੀਤੇ ਨੇ ਇਸ ਸੰਬੰਧੀ ਪਰਿਵਾਰ ਦੇ ਮੈਂਬਰ ਦਵਿੰਦਰ ਸਿੰਘ ਅਤੇ ਉਸਦੀ ਪਤਨੀ ਹਰਦੀਪ ਕੌਰ ਨੇ ਦੱਸਿਆ ਕਿ ਦਵਿੰਦਰ ਸਿੰਘ ਆਪਣੇ ਖੇਤਾਂ ਤੋਂ ਕੰਮ ਨੂੰ ਵਾਪਸ ਆ ਰਿਹਾ ਸੀ ਅਤੇ ਰਸਤੇ ਦੇ ਵਿੱਚ ਇੱਕ ਨੌਜਵਾਨ ਦੇ ਨਾਲ ਮੋਟਰਸਾਈਕਲ ਲੰਘਾਉਣ ਦੇ ਲਈ ਰਸਤਾ ਛੱਡਣ ਨੂੰ ਲੈ ਕੇ ਮਾਮੂਲੀ ਜਹੀ ਬਹਿਸਬਾਜੀ ਹੋਈ ਅਤੇ ਕੁਝ ਸਮੇਂ ਬਾਅਦ ਉਹ ਆਪਣੇ ਘਰ ਵਾਪਸ ਆ ਗਿਆ ਤਾਂ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਨ੍ਹਾਂ ਦੇ ਘਾਰ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਪਰ ਕਿਸਮਤ ਦੇ ਨਾਲ ਉਹ ਬਚ ਗਏ ਨੇ ਅਤੇ ਉਨ੍ਹਾਂ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਿਆਂ ਕਿਹਾ ਕਿ ਮੁਜਲਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਇਸ ਬੰਦ ਦੇ ਮੌਕੇ ਤੇ ਪਹੁੰਚੇ ਏਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ ਆਖੇ ਦੇ ਵਿੱਚ ਰੂੜੀ ਖਲਾਰ ਨੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਧਰੋਂ ਭਾਸ਼ਾ ਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਿਗਾਇਆ ਮੈਨੂੰ ਗਾਲਾਂ ਕੱਢਤੀ ਆਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਤੂੰ 2 ਮਿੰਟ ਖਲੋ ਜਨੋ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ ਆਂਦਾ ਇੱਥੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉਸੇ ਚਲੋ ਕਰਾ ਮਾਰਦੇ ਰਹੇ ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਚ ਮਵਾਜ਼ ਮਾਰੀ ਅਸੀਂ ਗਾਂ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਹ ਮੇਰਾ ਛੋਟਾ ਭਰਾ ਆ ਇਨੇ ਆਖਿਆ ਵੀ ਜੇ ਉਹ ਉਹ ਕੋ ਗਲਤੀ ਹੋਈ ਆ ਇਹ ਮਾਫੀ ਮੰਗਾਉਣੀ ਆ ਇਹ ਆਂਦਾ ਵੀ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਆ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋ ਮੰਗਾਉਣੀ ਆ ਉਹਨਾਂ ਜਨੂ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਮਾਰੀ ਸਿੱਧੀ ਮੇਰੇ ਗੋਲੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਆ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੀ ਹੋ ਗਏ ਆ ਤੇ ਉਹ ਹਵਾਲਾ ਬਾਬ ਆ ਗਏ ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਭੰਗ ਗਿਆ ਆ ਆ ਟਰੈਕਟਰ ਦੋ ਦੋ ਧਿਆਰ ਹੀ ਉਹਨਾਂ ਸੱਜਣਾਂ ਪਾਰ ਉਹਨਾਂ ਤਿੰਨ ਚਾਰ ਕੀਤੇ ਆ ਚਾਹ ਤਿੰਨ ਚਾਰ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭ ਗਿਆ ਦੋ ਨਹੀਂ ਲੱਭੇ ਜਿਆ ਕੋ ਦਾਤਰ ਤੇ ਛੋਟੇ ਪੁਲਿਸ ਆਈ ਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਕੇ ਕਾਗਜ਼ੀ ਕਾਰਵਾਈ ਕੀਤੀ ਆ ਫਿਰ ਧਮਕੀ ਦੇ ਗਏ ਵੀ ਇਹ ਪਿੰਡ ਆਉਣ ਤੇ ਉਹਨੂੰ ਗੋਲੀ ਮਾਰ ਦੇਣੀ ਪਿੰਡ ਦੇ ਵੀ ਤਿੰਨ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰੋਂ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਤਾਂ ਉਹ ਨਾਂ ਕੇ ਗਏ ਸਾਡੇ ਬੱਚੇ ਨਹੀਂ ਦੱਸਿਆ ਹਾਂ ਨੂੰ ਪਤਾ ਨਹੀਂ ਤੇ ਉਸੇ ਵਲੇ 5-7 ਮੀਟਰ ਦੇ ਵਿੱਚ ਹੀ ਆਣ ਕੇ ਦੇ ਦਿੱਤੀ ਬੁਹੇ ਗੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੰਡੇ ਲੈ ਕੇ ਆ ਗਿਆ ਭਾਈ ਅਸੀਂ ਆਹੀ ਆਪਾਂ ਇਹ ਮੈਂ ਹਜਾ ਲੋ ਬੱਚਿਆਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੇ ਘਰ ਮੈਂ ਆਣ ਕੇ ਕਿਹਾ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਕਿਹਾ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਇਹ ਇਹ ਮੇਰੇ ਮਗਰਫਲੋ ਤੇ ਹੀ ਤੇ ਇਹਨਾਂ ਦੀ ਕੰਨਾਂ ਦੇ ਲਾਗੋਂ ਦੀ 5 ਗੋਲੀਆਂ ਲਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋਂ ਦੀ ਨੰਗਦੇ ਨੇ ਸਾਡਾ ਨਿਗਾ ਜਾ ਬੇਡਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਜਿੰਦੀ ਅਸੀਂ ਕਿੱਥੇ ਜਾਂਦੇ ਆ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਹੀਂ ਸੇਫ ਨਹੀਂ ਆਨੂ ਧਮਕੀ ਵੀ ਦੇ ਗਏ ਕਿ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੇਨੂੰ ਮੈਂ ਮਾਰਨਾ ਹੀ ਮਾਰਨਾ ਸੱਤ ਜਾਣੇ ਹੈਗੇ ਹੀ ਦੋਵਾਂ ਨੂੰ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫਾਇਰ ਕੱਡੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੇ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਪੀ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲਾਂ ਚ ਬਾਹਰੋ ਇਹਨਾਂ ਕੋ ਖਤਰਾ ਹੈ ਨੂੰ ਅਸੀਂ ਅਹੀਂ ਹੈ ਅਹੀਂ ਸੇ ਆਪਣੀ ਇਥੇ ਪਰ ਬਾਲਾਂ ਵਿੱਚ ਅਸੀਂ ਤੇ ਆ ਕਿ ਸੇਫ ਨਹੀਂ ਹੈ ਪਿੰਡ ਚ ਅਸੀਂ ਕਿੱਥੇ ਜਾਈਏ ਜਿੱਦਣ ਵੋਟਾਂ ਲੈਣ ਆਏ ਅਸੀਂ ਗਾੜੀ ਉਮ ਪੈ ਜਾਣਾ ਜੇ ਬੱਸ ਜਾਨੇ ਕਿੰਦੇ ਬਾਏ ਤੁਹਾਨੂੰ ਦਿਖਾਇਆ ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਰਿਹਾ ਪਰ ਅਸੀਂ ਮੌਕੇ ਤੋਂ ਪਹਿਲਾਂ ਰੇਡ ਕਰਨ ਚੱਲੇ ਆ ਫਿਰ ਤੁਹਾਨੂੰ ਆਣ ਕੇ ਦੱਸਾਂਗੇ ਸਾਰੀ ਗੱਲ ਕੋਲ ਬਰੰਭ ਹੋਏ ਤੇਨੂੰ ਕੋਲ ਨਿਊਜ਼ ਪੰਜਾਬ ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ